ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਇੱਕ ਨਵੀਂ ਚੀਜ਼ ਲੈ ਕੇ ਆਈ ਹਾਂ। ਜਿੱਦਾਂ ਵੀ ਮੇਰੇ ਵਰਗੀਆਂ ਭਾਰੀਆਂ ਜਨਾਨੀਆਂ ਹੁੰਦੀਆਂ, ਮੇਰੇ ਵਰਗੀਆਂ ਮੋਟੀਆਂ, ਹਿੱਪ ਜਿਨ੍ਹਾਂ ਦੀ ਜ਼ਿਆਦਾ ਨਿਕਲੀ ਹੁੰਦੀ ਆ, ਵੀ ਉਹਨਾਂ ਦੇ ਜਿਹੜੇ ਪਹੁੰਚੇ ਆ ਉਹ ਮੂਹਰੇ ਡਿੱਗਦੇ ਰਹਿੰਦੇ ਆ। ਜੇ ਆਪਾਂ ਸਲਵਾਰ ਨੂੰ ਉੱਚੀ ਕਰਨ ਦੀ ਗੱਲ ਕਰਦੇ ਆ ਤੇ ਫਿਰ ਆਪਣੀਆਂ ਅੱਡੀਆਂ ਨੰਗੀਆਂ ਹੁੰਦੀਆਂ ਰਹਿੰਦੀਆਂ ਆ। ਚਲੋ ਅੱਜ ਕੱਲ੍ਹ ਕੁੜੀਆਂ ਤਾਂ ਅੱਡੀਆਂ ਨੰਗੀਆਂ ਰੱਖਦੀਆਂ, ਪਰ ਮੇਰੇ ਵਰਗਿਆਂ ਨੂੰ ਤਾਂ ਚੰਗੀਆਂ ਨਹੀਂ ਲੱਗਦੀਆਂ। ਸੱਚੀ ਮੈਂ ਕਹਿੰਦੀ ਹੁੰਦੀ ਵੀ ਅੱਡੀਆਂ ਢੱਕੀਆਂ ਹੀ ਮੈਨੂੰ ਚੰਗੀਆਂ ਲੱਗਦੀਆਂ, ਹਨਾ। ਤੇ ਉਹਦਾ ਇਲਾਜ ਵੀ ਜਿਹੜਾ ਆਪਣੇ ਕੋਲ ਹੈਗਾ ਆ। ਮੈਂ ਜਿਹੜੀਆਂ ਵੀ ਸਲਵਾਰਾਂ ਸੀਨੀ ਆ, ਉਹ ਕਹਿ ਦਿੰਦੇ ਵੀ ਮੂਹਰੇ ਨਹੀਂ ਡਿੱਗਣੀ ਚਾਹੀਦੀ ਸਲਵਾਰ, ਮੂਹਰੇ ਪਹੁੰਚਾ ਵੀ ਪੂਰਾ ਖੜਾ ਰਹਿਣਾ ਚਾਹੀਦਾ ਆ ਇਸ ਤਰ੍ਹਾਂ ਕਰਕੇ, ਤੇ ਪਿੱਛੋਂ ਅੱਡੀ ਵੀ ਜਿਹੜੀ ਆ ਨੰਗੀ ਨਹੀਂ ਹੋਣੀ ਚਾਹੀਦੀ। ਇਹਦਾ ਹੱਲ ਵੀ ਆਪਣੇ ਕੋਲ ਹੈਗਾ ਆ। ਵੀ ਚਲੋ ਹੁਣ ਜਿਹੜੀਆਂ ਤਾਂ ਹੈਗੀਆਂ ਪਤਲੀਆਂ ਪਤਲੀਆਂ ਕੁੜੀਆਂ, ਹਨਾ, ਉਹ ਜਿੱਦਾਂ ਉੱਨੀ ਵੀਹ ਜਿਨ੍ਹਾਂ ਦੀ ਹਿੱਪ ਆ, ਉਹਨਾਂ ਦਾ ਤਾਂ ਆਪਾਂ ਮਤਲਬ ਇੱਕੋ ਜਿਹਾ ਰੱਖ ਲਈਏ, ਕੋਈ ਗੱਲ ਨਹੀਂ, ਚੱਲ ਜਾਂਦਾ ਹੈ। ਪਲਾਜ਼ੋ ਵੀ ਇਦਾਂ ਹੀ ਆ। ਜੇ ਸਾਡੇ ਵਰਗਾ ਕੋਈ ਭਾਰਾ ਆ, ਪਹਿਲੀ ਗੱਲ ਮੈਂ ਤਾਂ ਚਲੋ ਨਹੀਂ ਪਾਉਂਦੀ ਹੈਗੀ, ਜਿਹੜੀਆਂ ਭਾਰੀਆਂ ਆ ਜਨਾਨੀਆਂ ਹੁੰਦੀਆਂ ਜਿਨ੍ਹਾਂ ਦੀ ਹਿੱਪ, ਪਰ ਜੇ ਕੁੜੀਆਂ ਹੀ ਹੋਣ ਜਿਨ੍ਹਾਂ ਦੀ ਹਿੱਪ ਜ਼ਿਆਦਾ ਹੁੰਦੀ ਆ, ਉਹਨਾਂ ਦਾ ਆਪਾਂ ਨੂੰ ਆਸਣ ਜਿਹੜਾ ਪਿਛਲਾ ਆ ਵਧਾਉਣਾ ਪੈਂਦਾ ਆ ਤੇ ਮੋਹਰਲਾ ਆਸਣ ਜਿਹੜਾ ਘਟਾਉਣਾ ਪੈਂਦਾ ਆ, ਫੇਰ ਹੀ ਜਿਹੜਾ ਪਲਾਜ਼ੋ ਉਹਨਾਂ ਦਾ ਉਹ ਸਹੀ ਆਉਂਦਾ ਹੈਗਾ ਆ। ਨਹੀਂ ਤਾਂ ਫਿਰ ਉਹ ਵਿੱਚੋਂ ਖਿੱਚ ਜੇ ਇਸ ਤਰ੍ਹਾਂ ਕਰਕੇ ਪੈਂਦੀ ਰਹਿੰਦੀ ਆ ਪਹੁੰਚੇ ਨੂੰ, ਤਾਂ ਉਹ ਵੀ ਚੰਗੀ ਨਹੀਂ ਲੱਗਦੀ। ਇੱਦਾਂ ਕਰਕੇ ਨਾ ਫਿਰ ਪਲਾਜ਼ੋ ਦਾ ਪਹੁੰਚਾ ਜਿਹੜਾ ਆ ਉੱਠਦਾ ਰਹਿੰਦਾ ਤਾਂ ਚੰਗਾ ਨਹੀਂ ਲੱਗਦਾ। ਮੈਂ ਅੱਜ ਜੀ ਲੈ ਕੇ ਆਈ ਆ ਇਸ ਸਲਵਾਰ ਦਾ ਹੱਲ ਜਿਹਦੇ ਪਹੁੰਚੇ ਮੂਹਰੇ ਡਿੱਗਦੇ ਰਹਿੰਦੇ ਆ, ਇੱਥੋਂ ਤੱਕ ਕਿ ਆਪਣਾ ਬਣਿਆ ਹੋਇਆ ਪਹੁੰਚਾ ਜਿਹੜਾ ਆ ਉਹ ਵੀ ਦਿਖਾਈ ਨਹੀਂ ਦਿੰਦਾ ਹੈਗਾ। ਇੰਨੀ ਸਲਵਾਰ ਜਿਹੜੀ ਆਪਣੀ ਆ ਇਸ ਤਰ੍ਹਾਂ ਕਰਕੇ ਨਾ ਮੂਹਰੇ ਉੱਤੇ ਹੀ ਡਿੱਗ ਜਾਂਦੀ ਹੈ ਇਸ ਤਰ੍ਹਾਂ ਕਰਕੇ। ਤੇ ਇਹ ਇਹਦਾ ਹੱਲ ਇਹ ਆ ਜੀ, ਆਹ ਦੇਖੋ ਮੈਂ ਸਲਵਾਰ ਕੱਟ ਕੇ ਰੱਖੀ ਹੋਈ ਆ ਤੇ ਇਹ ਆਹ ਉਹਦਾ ਪਹੁੰਚਾ ਆ। ਆਪਾਂ ਇਸ ਤਰ੍ਹਾਂ ਇਹਨੂੰ ਕਰ ਲੈਣਾ ਆ। ਹੁਣ ਜਿਸ ਤਰ੍ਹਾਂ ਆਪਾਂ ਨੂੰ ਪਤਾ ਆ ਵੀ ਆਹ ਮੈਂ ਇਹਦੀ ਬੈਲਟ ਵੀ ਆ, ਉਹਨਾਂ ਨੇ ਮੈਨੂੰ ਕਿਹਾ ਵੀ ਇਹੀ ਬੈਲਟ ਤੁਸੀਂ ਪਾ ਦੇਣੀ, ਮੈਂ ਇਹਦੀ ਬੈਲਟ ਵੀ ਇਹੀ ਪਾ ਲਈ ਆ। ਇਹਦੇ ਵਿੱਚੋਂ ਦੇਖੋ ਹੁਣ ਜਿੱਦਾਂ ਆਪਣਾ ਆਪਾਂ ਇਹਦਾ ਇਹਦਾ ਬੈਲਟ ਦਾ ਆਪਾਂ ਜਿਹੜਾ ਨੇਫਾ ਭੰਨਣਾ ਆ ਨਾ, ਇਹ ਆਪਣਾ ਦੋ ਇੰਚ ਦਾ ਇੱਧਰੋਂ ਇਹ ਭੱਜ ਜਾਣਾ, ਅੱਧਾ ਇੰਚ ਇੱਧਰੋਂ ਆ ਜਾਣਾ ਹੈ, ਢਾਈ ਇੰਚ ਵਿੱਚੋਂ ਨਿਕਲ ਗਿਆ। ਤੇ ਇਹ ਜੀ ਆਪਣੀ ਬੈਲਟ ਜਿਹੜੀ ਆ ਰਹਿ ਜਾਣੀ ਹੈਗੀ ਪੰਜ ਇੰਚ ਤਿਆਰ। ਠੀਕ ਹੈ ਜੀ। ਸਲਵਾਰ ਇਹਨਾਂ ਦੀ ਹੈਗੀ ਆ ਪੈਂਤੀ ਇੰਚ, ਆਪਾਂ ਪੈਂਤੀ ਇੰਚ ਦੇਖ ਲੈਣਾ ਆ। ਜਿੱਦਾਂ ਪੰਜ ਇੰਚ ਉਹ ਹੋ ਗਈ ਤਾਂ ਆਪਾਂ ਪੈਂਤੀ ਇੰਚ ਸਲਵਾਰ, ਇਹਦੇ ਵਿੱਚੋਂ ਵੀ ਇੱਕ ਆਪਣਾ ਇੱਕ ਇੰਚ ਘੱਟ ਜਾਣਾ ਹੈ, ਹਨਾ। ਮੇਨ ਗੱਲ ਇੱਥੇ ਆਉਂਦੀ ਆ ਵੀ ਆਪਾਂ ਪੈਂਤੀ ਇੰਚ ਦੀ ਕਟਾਈ ਕਰ ਲਈ ਆ ਸਲਵਾਰ ਦੀ, ਠੀਕ ਹੈ ਜੀ। ਆਪਾਂ ਫਿਰ ਉਹਨਾਂ ਦਾ ਆਪਾਂ ਬੰਨ ਨਾਪ ਲੈਣਾ ਹੈ, ਪਿਛਲਾ ਤਾਂ ਆਪਾਂ ਨੂੰ ਪਤਾ ਹੀ ਲੱਗ ਗਿਆ। ਘੱਟੋ ਘੱਟ ਵੀ ਇਹਦੀ ਆਪਾਂ ਢਾਈ ਇੰਚ ਦੀ ਜਿਹੜੀ ਆ ਕਟਾਈ ਮੋਹਰਲੀ ਪਾ ਦੇਣੀ ਆ। ਪਹਿਲਾਂ ਆਪਾਂ ਬਿਲਕੁਲ ਸਲਵਾਰ ਇਸੇ ਤਰ੍ਹਾਂ ਹੀ ਕਟਾਈ ਪਾਉਣੀ ਜੋ ਉਹਨਾਂ ਨੇ ਨਾਪ ਦਿੱਤਾ ਆ, ਫਿਰ ਆਪਾਂ ਇੱਥੋਂ ਇਸ ਤਰ੍ਹਾਂ ਨਾ ਢਾਈ ਇੰਚ ਦੀ ਕਟਾਈ ਪਾ ਦੇਣੀ ਇੱਥੋਂ। ਕਈ ਤਾਂ ਜੀ ਇੱਥੋਂ ਕੱਲੀ ਪਹੁੰਚੇ ਦੀ ਕਟਾਈ ਪਾਉਂਦੇ ਇਸ ਤਰ੍ਹਾਂ ਕਰਕੇ, ਨਹੀਂ ਜੀ ਇਹ ਬਿਲਕੁਲ ਨਹੀਂ ਸਹੀ ਆਉਣਾ ਹੈਗਾ। ਚਲੋ ਜੇ ਤੁਹਾਡੇ ਕੋਲ ਆਉਂਦਾ ਹੈ ਤਾਂ ਬਹੁਤ ਵਧੀਆ ਗੱਲ ਆ, ਪਰ ਆਪਾਂ ਇਸ ਤਰ੍ਹਾਂ ਨਹੀਂ ਕਰਨਾ। ਆਪਾਂ ਇੱਥੋਂ ਢਾਈ ਇੰਚ ਤੋਂ ਲਿਆ, ਆਪਾਂ ਇਹਨੂੰ ਬਿਲਕੁਲ ਇਸ ਤਰ੍ਹਾਂ ਤ੍ਰਿਸ਼ਮਾ ਕਰ ਦੇਣਾ, ਇਸ ਤਰ੍ਹਾਂ ਤੇ ਆਪਾਂ ਇਹਦੀ ਕਟਾਈ ਜਿਹੜੀ ਆ ਆਪਾਂ ਪਾਉਣੀ ਆ। ਇਸ ਤਰ੍ਹਾਂ ਕੀ ਹੋਊਗਾ, ਸਲਵਾਰ ਦੀ ਜਿਹੜੀ ਲੰਬਾਈ ਆ ਬਿਲਕੁਲ ਸਹੀ ਰਹੂਗੀ, ਆਪਣੀ ਇਧਰੋਂ ਅੱਡੀ ਵੀ ਨੰਗੀ ਨਹੀਂ ਹੋਊਗੀ। ਤੇ ਇਧਰੋਂ ਜਿਹੜਾ ਇਹ ਪਹੁੰਚਾ ਆ ਇਹ ਵੀ ਇਸ ਤਰ੍ਹਾਂ ਦੇਖੋ, ਹੁਣ ਇਹਦੀ ਤਿਆਰ ਜਿਹੜੀ ਸਲਵਾਰ ਆ ਇਹ ਉਹੀ ਰਹਿ ਜਾਣੀ ਬੱਤੀ ਤੇਤੀ ਇੰਚ। ਠੀਕ ਹੈ ਜੀ। ਇਸ ਤਰ੍ਹਾਂ ਮੁੜ ਕੇ ਪਹੁੰਚਾ ਵੀ ਨਹੀਂ ਤਾਂ ਚੱਕ ਹੋਊਗਾ ਤੇ ਆ ਜਿਹੜੀ ਸਲਵਾਰ ਦੀ ਅੱਡੀ ਆ ਇਹ ਵੀ ਨਹੀਂ ਚੱਕ ਹੋਊਗੀ। ਇਹ ਜੀ ਹੈਗਾ ਆਪਣਾ ਪਹੁੰਚਾ ਡਿੱਗਦੇ ਦਾ ਹੱਲ। ਤੇ ਆਪਣੀ ਜੀ ਵੀਡੀਓ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੇ ਆਪਾਂ ਮਿਲਾਂਗੇ ਇੱਕ ਨਵੀਂ video ਦੇ ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।